ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬਹੁਤ ਸਾਰੀਆਂ ਸੰਗਤਾਂ ਦੇ ਫੋਨ ਵੀ ਆਈ ਜਾਂਦੇ ਆ, ਮੈਸੇਜ ਵੀ ਆਈ ਜਾਂਦੇ ਆ। ਇਸ ਕਰਕੇ ਨਾ ਮੈਂ ਐਮਰਜੈਂਸੀ ਦੇ ਵਿੱਚ ਹੀ ਲਾਈਵ ਹੋਇਆ, ਕਿਉਂਕਿ ਕੱਲ੍ਹ ਨੂੰ ਮਾਘ ਦਾ ਮਹੀਨਾ ਸ਼ੁਰੂ ਹੋ ਜਾਣਾ। ਅੱਜ ਲੋਹੜੀ ਹੈ ਤੇ ਕੱਲ੍ਹ ਮਾਰਨਿੰਗ ਮਾਘੀ ਹੈ। ਤਾਂ ਸਾਰਿਆਂ ਦਾ ਇੱਕੋ ਹੀ ਸਵਾਲ ਹੈ, ਸਾਰੇ ਵੀਡੀਓ ਸੁਣੀ ਹੈ ਸਾਰਿਆਂ ਨੇ ਹੀ ਮਾਘ ਦੇ ਪੁੰਨਦਾਨ ਵਾਲੀ, ਤਾਂ ਜਿਹਦੇ ਸੰਗਤ ਦਰਸ਼ਨ ਲਿਖਿਆ ਹੋਇਆ। ਤਾਂ ਬਹੁਤ ਸਾਰੀਆਂ ਗੱਲਾਂ ਸ਼ਾਇਦ ਉਹਦੇ ਵਿੱਚੋਂ ਸਮਝ ਨਹੀਂ ਆਈਆਂ, ਬਹੁਤ ਸਾਰੀਆਂ ਤੇ ਕੀ ਇੱਕ ਗੱਲ ਹੀ ਨਹੀਂ ਸਮਝ ਆਈ। ਤਾਂ ਵੀ ਸਾਰੇ ਹੀ ਪੁੱਛਦੇ ਆ, ਕੋਈ ਫੋਨ ਕਰਕੇ ਪੁੱਛਦਾ, ਕੋਈ ਮੈਸੇਜ ਕਰਕੇ ਪੁੱਛਦਾ ਵੀ ਭਾਜੀ ਕੇਸੀ ਇਸ਼ਨਾਨ ਰੋਜ਼ ਕਰਨਾ, ਦੇਗ ਰੋਜ਼ ਬਣਾਉਣੀ ਹੈ। ਤਾਂ ਵੈਸੇ ਤਾਂ ਮੈਂ ਉਹਦੇ ਵਿੱਚ ਚੰਗੀ ਤਰ੍ਹਾਂ ਵਧੀਆ ਬੋਲਿਆ ਵੀ ਇਹ ਆ ਪਾਠ ਕਰਨਾ, ਇਸ ਵਿਧੀ ਦੇ ਨਾਲ ਕਰਨਾ ਤੇ ਇਸ ਤਰ੍ਹਾਂ ਤੁਸੀਂ ਹਰ ਰੋਜ਼ ਕਰਨਾ, ਇਸ ਤਰ੍ਹਾਂ ਸਾਰਾ ਕੁਝ ਬੋਲਿਆ ਹੋਇਆ। ਬਟ ਹੋ ਸਕਦਾ ਵੀ ਕਦੀ ਕਦੀ ਸਮਝ ਨਹੀਂ ਆਉਂਦੀ ਹੁੰਦੀ। ਸੋ ਸਾਰਿਆਂ ਦਾ ਇਹੀ ਸਵਾਲ ਆ ਰਿਹਾ ਕਿ ਪਾਠ ਕੇਸੀ ਇਸ਼ਨਾਨ ਰੋਜ਼ ਕਰਨਾ, ਦੇਗ ਰੋਜ਼ ਬਣਾਉਣੀ ਹੈ। ਸੋ ਸੰਗਤ ਜੀ, ਬੇਨਤੀ ਇਹ ਹੈਗੀ ਹੈ ਵੀ ਹਰ ਰੋਜ਼ ਕੇਸੀ ਇਸ਼ਨਾਨ ਕਰਨਾ ਹੈ, ਹਰ ਰੋਜ਼ ਦੇਗ ਬਣਾਉਣੀ ਹੈ। ਤਾਂ ਇਹਦੇ ਵਿੱਚ ਨਾਲ ਨਾਲ ਫਿਰ ਕਈਆਂ ਵੀਰਾਂ ਭੈਣਾਂ ਦੇ ਮੈਸੇਜ ਆਈ ਜਾਂਦੇ, ਭਾਜੀ ਸਾਨੂੰ ਚੰਡੀ ਦੀ ਵਾਰ ਕਿਵੇਂ ਕਰੀਏ, ਅਸੀਂ ਜਾਪ ਸਾਹਿਬ ਦਾ ਪਾਠ ਕਿਵੇਂ ਕਰੀਏ। ਸੋ ਉਹ ਵੀ ਮੈਂ ਵੀਡੀਓ ਦੇ ਵਿੱਚ ਬਹੁਤ ਕਲੀਅਰ ਕੱਟ ਹੀ ਬੇਨਤੀ ਕੀਤੀ ਸੀ ਵੀ ਜਾਪ ਸਾਹਿਬ ਦੇ ਪਾਠ ਮਾਘ ਮਹੀਨੇ ਦੇ ਵਿੱਚ 26 ਫਰਵਰੀ ਤੱਕ, ਕੁੰਭ ਦਾ ਤਿਉਹਾਰ ਵੀ ਹੈ ਤੇ ਇਸ ਕਰਕੇ ਵੀ ਜਾਪ ਸਾਹਿਬ ਦੇ ਪਾਠ ਅਤੇ ਚੰਡੀ ਦੀ ਵਾਰ ਦੇ ਪਾਠ ਵਿਧੀ ਪੂਰਵਕ ਕੀਤੇ ਜਾਣਗੇ। ਤੇ ਇਹਨਾਂ ਪਾਠਾਂ ਨੂੰ ਕਰਨ ਵਾਸਤੇ ਸੁਰ ਸਿੰਘ ਵਾਲੇ ਬਾਬਿਆਂ ਦੇ ਸਿੰਘ ਬੁਲਾਏ ਗਏ ਆ। ਸਿੰਘ ਬੁਲਾਏ ਗਏ ਆ ਮਤਲਬ ਉਹ ਅਸੀਂ ਹੀ ਕਰਾਂਗੇ, ਤੁਹਾਨੂੰ ਕਰਨ ਵਾਸਤੇ ਨਹੀਂ ਕਿਹਾ ਹੋਇਆ। ਇਸ ਤਰ੍ਹਾਂ ਕੁਛ ਨਹੀਂ ਮੈਂਸ਼ਨ ਕੀਤਾ ਹੋਇਆ ਵੀ ਤੁਸੀਂ ਪਾਠ ਕਰਨਾ ਹੈ। ਸੋ ਸੰਗਤ ਨੂੰ ਤਾਂ ਸਾਰੀ ਨੂੰ ਇਹੀ ਬੇਨਤੀ ਕੀਤੀ ਵੀ ਮੂਲ ਮੰਤਰ ਦੀ ਇੱਕ ਮਾਲਾ ਕਰਨੀ ਹੈ, ਜਪਜੀ ਸਾਹਿਬ ਜੀ ਦਾ ਪਾਠ ਕਰਨਾ ਹੈ ਅਤੇ ਬਾਰਾਮਾਹ ਸਾਹਿਬ ਜੀ ਦਾ ਪਾਠ ਕਰਨਾ, ਫਿਰ ਆਨੰਦ ਸਾਹਿਬ ਜੀ ਦਾ ਪਾਠ ਕਰਨਾ ਹੈ, ਸਮਾਪਤੀ ਕਰ ਦੇਣੀ ਹੈ। ਇੰਨਾ ਹੀ ਕਿਹਾ ਗਿਆ। ਤੇ ਕਿਉਂਕਿ ਜਾਪ ਸਾਹਿਬ ਦੇ ਜਿਹੜੇ ਪਾਠ ਹੈਗੇ ਜਾਂ ਚੰਡੀ ਦੀ ਵਾਰ ਦੇ ਪਾਠ ਆ, ਉਹ ਵਿਧੀ ਪੂਰਵਕ ਦਾ ਮਤਲਬ ਹੋ ਗਿਆ ਕਿ ਉਹਨਾਂ ਪਾਠਾਂ ਦੇ ਨਾਲ ਹਵਨ ਕਰਾਏ ਜਾਣਗੇ। ਜਿਵੇਂ ਤੁਸੀਂ ਜਾਂ ਸ਼ਾਇਦ ਮੇਰੀਆਂ ਬਹੁਤ ਸਾਰੀਆਂ ਵੀਡੀਓ ਸੁਣੀਆਂ ਹੋਣੀਆਂ ਹਾਂਗਕਾਂਗ ਵਾਲੀਆਂ, ਜਾਪ ਸਾਹਿਬ ਦੀ ਸ਼ਕਤੀ ਵਾਲੀਆਂ, ਤਾਂ ਉਹਦੇ ਵਿੱਚ ਅਸੀਂ ਇਹੋ ਹੀ ਵਿਧੀ ਅਪਣਾਈ ਹੈ। ਤਾਂ ਇਹ ਜਿਹੜੇ ਪਾਠ ਹੈਗੇ ਜਾਪ ਸਾਹਿਬ ਜੀ ਦੇ, ਚੰਡੀ ਵਾਰ ਦੇ, ਸਾਰੀਆਂ ਸੰਗਤਾਂ ਵੱਲੋਂ ਜਾਂ ਸਾਰੀਆਂ ਸੰਗਤਾਂ ਵਾਸਤੇ ਹੀ ਨਹੀਂ ਹੈ। ਇਹ ਇਹਨਾਂ ਨੂੰ ਪਵਿੱਤਰ ਦਿਨਾਂ ਨੂੰ ਜਾਣ ਕੇ, ਜਿਵੇਂ ਮਾਘੀ ਦੇ ਦਿਨ ਹੈਗੇ ਆ ਪਵਿੱਤਰ, ਤੇ ਫਿਰ ਉਸ ਦੇ ਨਾਲ ਹੀ ਸੋਨੇ ਪੇ ਸੁਹਾਗਾ, ਕੁੰਭ ਪੁਰਬ ਹੈਗਾ। ਸੋ ਇਸ ਦੇ ਵਿੱਚ ਕੀ ਹੈ, ਉਹਨਾਂ ਲੋਕਾਂ, ਉਹਨਾਂ ਗੁਰਮੁਖ ਪਿਆਰਿਆਂ ਦੇ ਕੀਤੇ ਜਾਣਗੇ ਜਿਨ੍ਹਾਂ ਦੀਆਂ ਕੁਝ ਬਿਗ ਪ੍ਰੋਬਲਮਸ ਹੈਗੀਆਂ, ਉਹਨਾਂ ਵਾਸਤੇ ਪਾਠ ਹੋਣਗੇ, ਹਵਨ ਸਹਿਤ ਹੋਣਗੇ, ਨਾਰੀਅਲ ਦੀ ਭੇਟਾ ਹੋਏਗੀ ਨਾਲ, ਤੇ ਉਸ ਦੇ ਵਿੱਚ, ਉਸ ਹਵਨ ਦੇ ਵਿੱਚ ਦੇਸੀ ਘਿਓ, ਸੋਨੇ ਦੇ ਵਰਕ, ਚਾਂਦੀ ਦੇ ਵਰਕ, ਡਰਾਈ ਫਰੂਟ ਤੇ ਹੋਰ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਯੂਜ਼ ਕੀਤੀਆਂ ਜਾਣਗੀਆਂ। ਉਹ ਸੰਗਤ ਵਾਸਤੇ ਨਹੀਂ ਹੈ, ਇਸ ਕਰਕੇ ਕੋਈ ਵੀ ਗੁਰਮੁਖ ਪਿਆਰੇ ਪੂਰੇ ਧਿਆਨ ਨਾਲ ਸੁਣਨ ਕਿ ਚੰਡੀ ਦੀ ਵਾਰ ਤੇ ਜਾਪ ਸਾਹਿਬ ਦੇ ਪਾਠ ਜਿਹੜੇ ਵਿਧੀ ਪੂਰਵਕ ਆ, ਉਹ ਸੰਗਤ ਵਾਸਤੇ ਨਹੀਂ ਹੈ। ਸੰਗਤ ਨੇ ਸਿਰਫ ਕੇਸੀ ਇਸ਼ਨਾਨ ਕਰਨਾ ਹਰ ਰੋਜ਼, ਹਰ ਰੋਜ਼ ਦੇਗ ਬਣਾਉਣੀ ਹੈ ਤੇ ਮੂਲ ਮੰਤਰ ਦੀ ਮਾਲਾ ਦਾ ਪਾਠ, ਜਪਜੀ ਸਾਹਿਬ ਜੀ ਦਾ ਪਾਠ, ਬਾਰਹਮਾਹ ਸਾਹਿਬ ਜੀ ਦਾ ਪਾਠ ਤੇ ਆਨੰਦ ਸਾਹਿਬ ਜੀ ਦਾ ਪਾਠ ਕਰਕੇ ਸਮਾਪਤੀ ਕਰ ਦੇਣੀ। ਯਾਦ ਰੱਖੋ ਕਿ ਕੇਸੀ ਇਸ਼ਨਾਨ ਰੋਜ਼ ਕਰਨਾ ਹੈ ਅਤੇ ਦੇਗ ਰੋਜ਼ ਬਣਾਉਣੀ। ਬਸ ਇਹੀ ਸਭ ਤੋਂ ਜ਼ਿਆਦਾ ਸਵਾਲ ਆ ਰਹੇ ਆ, ਬੇਨਤੀਆਂ ਆ ਰਹੀਆਂ। ਸੋ ਬਾਕੀ ਮਾਘ ਦੇ ਮਹੀਨੇ ਵਿੱਚ ਬੈਟਰ ਹੈ ਵੀ ਤੁਸੀਂ ਇੱਕ ਥਾਂ ਤੇ ਬੈਠ ਕੇ ਪਾਠ ਕਰੋ, ਇਹ ਮਾਘ ਦੇ ਮਹੀਨੇ ਨੂੰ ਸਫਲ ਕਰੋ, ਪਵਿੱਤਰ ਕਰੋ। ਪਰ ਕਈ ਕਹਿ ਰਹੇ ਵੀ ਸਾਨੂੰ ਇੱਧਰ ਉੱਧਰ ਜਾਣਾ ਪੈਣਾ, ਜਾਣਾ ਹੈ ਪਰ ਰਾਤ ਨਾ ਲਾ ਕੇ ਆਓ, ਆਪਦੇ ਆਸਣ ਤੇ ਆ ਕੇ ਪਾਠ ਕਰੋ। ਜੇ ਤੁਸੀਂ ਜਾਣਾ ਹੈ ਤਾਂ ਫਿਰ ਉਸ ਬਾਰੇ ਕੁਛ ਨਹੀਂ ਕਹਿ ਸਕਦੇ, ਤੁਹਾਡੀਆਂ ਆਪਣੀਆਂ ਮਜਬੂਰੀਆਂ ਹੈ ਨਾ, ਵੀ ਤੁਸੀਂ ਇੱਕ ਥਾਂ ਤੋਂ ਦੂਜੀ ਥਾਂ ਤੇ ਮੂਵ ਹੋਣ ਲੱਗੇ ਹੋ। ਸੋ ਉਹ ਗੱਲ ਵੱਖਰੀ ਹੈਗੀ ਹੈ, ਬਟ ਮਾਘ ਮਾਹ ਦਾ ਮਹੀਨਾ ਇੱਕ ਥਾਂ ਤੇ ਇੱਕ ਆਸਣ ਤੇ ਬੈਠ ਕੇ ਸਤਿਗੁਰੂ ਨਾਨਕ ਪਾਤਸ਼ਾਹ ਨੂੰ ਸਾਹਮਣੇ ਬਿਠਾ ਕੇ ਪਾਠ ਕਰੋ, ਸੁਣਾਓ ਸਤਿਗੁਰੂ ਜੀ ਨੂੰ। ਠੀਕ ਹੈ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।